ਪਹਿਲੀ ਵਾਰ ਦੇਖਿਆ ਹੋਵੇਗਾ ਕਿਸੇ SHO ਦੀ ਰਿਟਾਇਰਮੈਂਟ ਤੇ ਇੰਨੀ ਸ਼ਾਨਦਾਰ ਵਿਦਾਈ। ਐਮਐਲਏ ਫਰੀਦਕੋਟ ਅਤੇ ਐਸਐਸਪੀ ਵੀ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ। ਬਤੌਰ ਥਾਣਾ ਮੁਖੀ ਸ਼ਹਿਰ ਲਈ ਵਧੀਆ ਤੇ ਬੇਦਾਗ ਸੇਵਾਵਾਂ ਨਿਭਾ ਕੇ ਰਿਟਾਇਰਮੈਂਟ ਹੋਣ ਵਾਲੇ ਥਾਣਾ ਮੁਖੀ ਇੰਸਪੈਕਟਰ ਅਮਰਜੀਤ ਸਿੰਘ ਨੂੰ ਅੱਜ ਰਿਟਾਇਰਮੈਂਟ ਵੇਲੇ ਬੜੀ ਸ਼ਾਨਦਾਰ ਵਿਦਾਇਗੀ ਦਿੱਤੀ ਗਈ ਅਤੇ ਉਹਨਾਂ ਨੇ ਆਮ ਲੋਕਾਂ ਨੂੰ ਵੀ ਸੁਨੇਹਾ ਦਿੱਤਾ। ਤਾਂ ਦੱਸ ਦਈਏ ਕਿ SHO ਅਮਰਜੀਤ ਸਿੰਘ ਦੀ ਰਿਟਾਇਰਮੈਂਟ ਤੇ ਥਾਣੇ ਅੰਦਰ ਇੱਕ ਵਿਦਾਇਗੀ ਸਮਾਰੋਹ ਦਾ ਆਯੋਜਨ ਕੀਤਾ ਗਿਆ। ਉੱਥੇ ਹੀ ਫੁੱਲਾਂ ਦੀ ਹਾਰ ਪਾ ਕੇ ਉਹਨਾਂ ਨੂੰ ਸਿਰਪਾਓ ਦਿੱਤਾ ਗਿਆ ਤੇ ਉੱਥੇ ਨਾਲ ਹੀ ਖੁੱਲ੍ਹੀ ਜੀਪ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਸ਼ਾਨਦਾਰ ਤਰੀਕੇ ਦੇ ਨਾਲ ਵਿਦਾ ਕੀਤਾ ਗਿਆ। ਫਰੀਦਕੋਟ ਦੇ ਨਿੱਕੇ ਜਿਹੇ ਪਿੰਡ ਸੁੱਖਣ ਵਾਲਾ ਦੇ ਜੰਮਪਲ ਅਮਰਜੀਤ ਸਿੰਘ ਉੱਨੀ ਸੌ ਸਤਾਨਵੇਂ ਵਿੱਚ ਬਤੌਰ ਮੁੱਖ ਮੁਨਸ਼ੀ ਪਹਿਲੀ ਜੁਆਇਨਿੰਗ ਫਰੀਦਕੋਟ ਥਾਣੇ ਵਿੱਚ ਆਏ ਸਨ। ਇਸ ਤੋਂ ਬਾਅਦ ਉਹਨਾਂ ਨੇ ਇੱਥੇ ਟ੍ਰੈਫਿਕ ਇੰਚਾਰਜ ਅਤੇ ਦੋ ਵਾਰ ਮੁੱਖ ਥਾਣਾ ਅਫਸਰ ਵਜੋਂ ਕਈ ਅਹੁਦਿਆਂ ਦੀ ਸੇਵਾ ਨਿਭਾਈ ਅਤੇ ਅੱਜ ਬੇਦਾਗ ਹੋ ਕੇ ਉਹ ਰਿਟਾਇਰ ਹੋਏ ਨੇ।
ਦਾ ਮੈਂ ਰਿਣੀ ਹੋ ਗਿਆ, ਕਰਜ਼ਦਾਰ ਹੋ ਗਿਆ। ਮੇਰੇ ਇੰਸਪੈਕਟਰ ਨੂੰ ਅੱਜ ਰਿਟਾਇਰਮੈਂਟ ਮੌਕੇ ਤੁਸੀਂ ਸਾਰੇ ਆਏ ਹੋ, ਮਤਲਬ ਪਬਲਿਕ ਦੇ ਬੰਦੇ ਆਏ ਆ ਜਿਨ੍ਹਾਂ ਵਾਸਤੇ ਅਸੀਂ ਡਿਊਟੀ ਕਰਦੇ ਹਾਂ। ਪਬਲਿਕ ਦੇ ਬੰਦੇ ਅੱਜ ਆਏ ਆ ਉਹਨੂੰ ਬੈਸਟ ਵਿਸ਼ਿਜ਼ ਦੇਣ ਵਾਸਤੇ। ਮੈਂ ਇਹੋ ਜਿਹਾ ਸੀਨ ਆਪਣੀ ਜ਼ਿੰਦਗੀ 'ਚ ਪੁਲਿਸ 'ਚ ਤਾਂ ਨਹੀਂ ਦੇਖਿਆ। ਉਹ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਔਰ ਇਹ ਇੱਕ ਪ੍ਰੂਫ ਵੀ ਹੈਗਾ ਵੀ ਇਹਦੀ ਜੋ ਵੀ ਡਿਊਟੀ ਦੇ ਦੇ ਦੌਰਾਨ ਇਹਨੇ ਜੋ ਵੀ ਸੇਵਾਵਾਂ ਦਿੱਤੀਆਂ, ਉਹ ਚੰਗੀਆਂ ਦਿੱਤੀਆਂ ਔਰ ਪ੍ਰੋਫੈਸ਼ਨਲ ਦਿੱਤੀਆਂ। ਜਿਵੇਂ ਹੁਣ ਇਹ ਦੱਸ ਰਹੇ ਸੀਗੇ ਕਿ ਇਹ ਇਹਨਾਂ ਦਾ ਤੁਹਾਡਾ ਹੋਮ ਹਾਂ ਹੋਮ ਡਿਸਟ੍ਰਿਕਟ ਵੀ ਹੈ ਅਤੇ ਇੱਥੇ ਹੀ ਫਰੀਦਕੋਟ ਸ਼ਹਿਰ 'ਚ ਹੀ ਰਿਹਾਇਸ਼ ਹੈ। ਤਾਂ ਜਿੱਥੇ ਬੰਦਾ ਰਹਿੰਦਾ ਹੋਵੇ, ਉੱਥੇ ਜੇ ਉਹਨੇ ਪੁਲਿਸ ਦੀ ਡਿਊਟੀ ਕਰਨੀ ਹੈ, ਜੇ ਉਹ ਪ੍ਰੋਫੈਸ਼ਨਲ ਹੋ ਹੋ ਕੇ ਡਿਊਟੀ ਕਰਨਾ ਬਹੁਤ ਔਖਾ ਹੈ, ਕਿਉਂਕਿ ਉਹਦੀ ਜਾਣ ਪਛਾਣ ਹੁੰਦੀ ਹੈ ਲੋਕਾਂ ਦੇ ਨਾਲ ਅਤੇ ਉਹਨੂੰ ਓਬਜੈਕਟਿਵਲੀ ਹਰ ਇੱਕ ਮੈਟਰ ਨੂੰ ਚੈੱਕ ਕਰਨਾ, ਜੱਜ ਕਰਨਾ ਬਹੁਤ ਔਖਾ ਹੁੰਦਾ। ਸੋ ਇਹ ਤੁਹਾਡਾ ਸਾਰਿਆਂ ਦਾ ਅੱਜ ਇੱਥੇ ਆਉਣਾ ਇਸ ਚੀਜ਼ ਦਾ ਸਬੂਤ ਹੈਗਾ ਵੀ ਇਹਨਾਂ ਨੇ ਡਿਊਟੀ ਬਹੁਤ ਵਧੀਆ ਨਿਭਾਈ ਔਰ ਮੇਰੇ ਇੰਸਪੈਕਟਰ ਵਾਸਤੇ ਤੁਸੀਂ ਆਏ ਹੋ, ਇਹ ਤੋਂ ਵਧੀਆ, ਇਹ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਨਹੀਂ, ਕਿਉਂਕਿ ਇਹੀ ਮੇਰੀ ਤਾਕਤ ਨੇ। ਐਸ ਐਚ ਓ ਹੋ ਗਏ, ਥੱਲੇ ਮੁਲਾਜ਼ਮ ਹੋ ਗਏ ਜਿਹੜੇ ਸੜਕਾਂ 'ਤੇ ਡਿਊਟੀ ਕਰਦੇ ਆ, ਇਹ ਮੇਰੀ ਤਾਕਤ ਨੇ ਅਤੇ ਇਹਨਾਂ ਦਾ ਤੁਸੀਂ ਮਾਣ ਕੀਤਾ। ਮੈਂ ਤੁਹਾਡਾ ਇਸ ਗੱਲੋਂ ਬਹੁਤ ਮਤਲਬ ਧੰਨਵਾਦ ਕਰਦਾ ਅਤੇ ਰਿਣੀ ਹੈਗਾ। Thank you.
ਪਰਮ ਸਤਿਕਾਰਯੋਗ ਸਰਦਾਰ ਹਰਜੀਤ ਸਿੰਘ ਆਈਪੀਐਸ, ਐਸਐਸਪੀ ਸਾਹਿਬ ਫਰੀਦਕੋਟ, ਜੋ ਸਾਡੇ ਸਭ ਦੇ ਸਤਿਕਾਰਯੋਗ ਨੇ, ਸਮੂਹ ਸਮਾਜ ਸੇਵੀ ਸੰਸਥਾਵਾਂ ਦੇ ਮੁਖੀ, ਉਹਨਾਂ ਦੇ ਮੈਂਬਰ ਸਾਹਿਬਾਨ, ਬਾਕੀ ਵੱਖ-ਵੱਖ ਅਦਾਰਿਆਂ ਤੋਂ, ਸੰਸਥਾਵਾਂ ਤੋਂ ਆਏ ਹੋਏ ਸਾਰੇ ਸਤਿਕਾਰਯੋਗ ਸੱਜਣ, ਮੇਰੇ ਦੋਸਤ, ਕਈ ਪਿੰਡਾਂ ਸਫਲ ਰਿਹਾ। ਮੈਂ ਵਿਸ਼ੇਸ਼ ਧੰਨਵਾਦ ਮਾਨਯੋਗ ਐਸਐਸਪੀ ਸਾਹਿਬ ਦਾ ਕਰਦਾ, ਜਿਨ੍ਹਾਂ ਨੇ ਮੇਰੇ ਤੇ ਮੇਰੀ ਸਰਵਿਸ ਦੇ ਅੰਤਲੇ ਦਿਨ ਤੱਕ ਭਰੋਸਾ ਕਰਦੇ ਹੋਏ ਮੈਨੂੰ ਬਤੌਰ ਮੁੱਖ ਅਫਸਰ ਲਗਾਈ ਰੱਖਿਆ।
ਸੋ ਮੈਂ ਉੱਨੀ ਸੌ ਸਤਾਨਵੇਂ ਵਿੱਚ ਇਸ ਸ਼ਹਿਰ ਫਰੀਦਕੋਟ ਵਿੱਚ ਬਤੌਰ ਮੁੱਖ ਮੁਨਸ਼ੀ ਸਿਟੀ ਫਰੀਦਕੋਟ ਤੋਂ ਸ਼ਹਿਰ ਫਰੀਦਕੋਟ ਵਿੱਚ ਜਿਹੜੀ ਸਰਵਿਸ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਮੈਂ ਇੱਥੇ ਤਫਤੀਸ਼ੀ, ਡਿਸਟ੍ਰਿਕਟ ਟ੍ਰੈਫਿਕ ਇੰਚਾਰਜ ਔਰ ਹੋਰ ਵੀ ਤੇ ਦੋ ਵਾਰ ਥਾਣਾ ਸਿਟੀ ਦਾ ਮੁੱਖ ਅਫਸਰ ਡਿਊਟੀ ਕੀਤੀ ਹੈ। ਮੈਨੂੰ ਜੋ ਸੰਸਥਾਵਾਂ ਤੁਸੀਂ ਅੱਜ ਆਈ ਹੋ, ਸਭ ਤੋਂ ਹੀ ਡਿਊਟੀ ਦੌਰਾਨ ਬੜਾ ਵਧੀਆ ਸਹਿਯੋਗ ਮਿਲਦਾ ਰਿਹਾ। ਮੈਨੂੰ ਕਦੇ ਵੀ ਕਿਸੇ ਸਹਾਇਤਾ ਦੀ ਲੋੜ ਪਈ ਤੇ ਮੈਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ। ਮੇਰਾ ਕਦੇ ਵੀ ਕਿਸੇ ਸ਼ਹਿਰੀ ਨਾਲ, ਨਿਵਾਸੀ ਨਾਲ ਕਦੇ ਕੋਈ ਤਕਰਾਰ ਨਹੀਂ ਹੋਇਆ, ਕਿਸੇ ਨਾਲ ਕੋਈ ਗੁੱਸਾ ਨਹੀਂ ਹੋਇਆ, ਸਿਵਾਏ ਪ੍ਰਵੀਨ ਕਾਲਾ ਜੀ ਤੋਂ। ਇਹਨਾਂ ਨਾਲ ਦੋ ਤਿੰਨ ਵਾਰ ਤਕਰਾਰ ਹੋਇਆ ਸ਼ਬਦਾਂ ਦਾ, ਵਿਚਾਰਾਂ ਦਾ। ਇਹ ਅਸਲ ਵਿੱਚ ਪੁਲਿਸ ਦੇ ਸੱਚੇ ਦੋਸਤ ਨੇ। ਇਹ ਪੁਲਿਸ ਦੀਆਂ ਗਲਤੀਆਂ ਦੱਸਦੇ ਰਹਿੰਦੇ ਨੇ ਤੇ ਮੈਂ ਇਹਨਾਂ ਨਾਲ ਬਾਈਟ ਕਰਦਾ ਰਹਿੰਦਾ ਸੀ ਕਿ ਇਹ ਤਾਂ ਇੱਦਾਂ ਹੈ, ਇਹ ਇੱਦਾਂ। ਹੋਰ ਮੇਰਾ ਕਦੇ ਕਿਸੇ ਨਾਲ ਹੋਰ ਕਿਸੇ ਤਰ੍ਹਾਂ ਦਾ ਕੋਈ ਝਗੜਾ ਨਹੀਂ ਹੋਇਆ, ਕਿਸੇ ਨਾਲ ਕਦੇ ਕੋਈ ਗੁੱਸਾ ਨਹੀਂ ਹੋਇਆ। ਮੈਨੂੰ ਸਭ ਨੇ ਸਹਿਯੋਗ ਦਿੱਤਾ। ਮੈਂ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੇਰਾ ਮਾਣ ਵਧਾਉਣ ਆਏ ਹੋਏ ਸੱਜਣਾਂ ਦਾ ਸਭ ਦਾ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਮੇਰਾ ਮਾਣ ਵਧਾਇਆ, ਮੈਨੂੰ ਇੱਕ ਨਵੀਂ ਐਨਰਜੀ ਦਿੱਤੀ। ਦੁਬਾਰਾ ਫੇਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਭ ਦਾ ਧੰਨਵਾਦ ਕਰਦਾ।
ਪਹਿਲੀ ਵਾਰ ਦੇਖਿਆ ਹੋਵੇਗਾ ਕਿਸੇ SHO ਦੀ ਰਿਟਾਇਰਮੈਂਟ ਤੇ ਇੰਨੀ ਸ਼ਾਨਦਾਰ ਵਿਦਾਈ। ਐਮਐਲਏ ਫਰੀਦਕੋਟ ਅਤੇ ਐਸਐਸਪੀ ਵੀ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ। ਬਤੌਰ ਥਾਣਾ ਮੁਖੀ ਸ਼ਹਿਰ ਲਈ ਵਧੀਆ ਤੇ ਬੇਦਾਗ ਸੇਵਾਵਾਂ ਨਿਭਾ ਕੇ ਰਿਟਾਇਰਮੈਂਟ ਹੋਣ ਵਾਲੇ ਥਾਣਾ ਮੁਖੀ ਇੰਸਪੈਕਟਰ ਅਮਰਜੀਤ ਸਿੰਘ ਨੂੰ ਅੱਜ ਰਿਟਾਇਰਮੈਂਟ ਵੇਲੇ ਬੜੀ ਸ਼ਾਨਦਾਰ ਵਿਦਾਇਗੀ ਦਿੱਤੀ ਗਈ ਅਤੇ ਉਹਨਾਂ ਨੇ ਆਮ ਲੋਕਾਂ ਨੂੰ ਵੀ ਸੁਨੇਹਾ ਦਿੱਤਾ। ਤਾਂ ਦੱਸ ਦਈਏ ਕਿ SHO ਅਮਰਜੀਤ ਸਿੰਘ ਦੀ ਰਿਟਾਇਰਮੈਂਟ ਤੇ ਥਾਣੇ ਅੰਦਰ ਇੱਕ ਵਿਦਾਇਗੀ ਸਮਾਰੋਹ ਦਾ ਆਯੋਜਨ ਕੀਤਾ ਗਿਆ। ਉੱਥੇ ਹੀ ਫੁੱਲਾਂ ਦੀ ਹਾਰ ਪਾ ਕੇ ਉਹਨਾਂ ਨੂੰ ਸਿਰਪਾਓ ਦਿੱਤਾ ਗਿਆ ਤੇ ਉੱਥੇ ਨਾਲ ਹੀ ਖੁੱਲ੍ਹੀ ਜੀਪ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਸ਼ਾਨਦਾਰ ਤਰੀਕੇ ਦੇ ਨਾਲ ਵਿਦਾ ਕੀਤਾ ਗਿਆ। ਫਰੀਦਕੋਟ ਦੇ ਨਿੱਕੇ ਜਿਹੇ ਪਿੰਡ ਸੁੱਖਣ ਵਾਲਾ ਦੇ ਜੰਮਪਲ ਅਮਰਜੀਤ ਸਿੰਘ ਉੱਨੀ ਸੌ ਸਤਾਨਵੇਂ ਵਿੱਚ ਬਤੌਰ ਮੁੱਖ ਮੁਨਸ਼ੀ ਪਹਿਲੀ ਜੁਆਇਨਿੰਗ ਫਰੀਦਕੋਟ ਥਾਣੇ ਵਿੱਚ ਆਏ ਸਨ। ਇਸ ਤੋਂ ਬਾਅਦ ਉਹਨਾਂ ਨੇ ਇੱਥੇ ਟ੍ਰੈਫਿਕ ਇੰਚਾਰਜ ਅਤੇ ਦੋ ਵਾਰ ਮੁੱਖ ਥਾਣਾ ਅਫਸਰ ਵਜੋਂ ਕਈ ਅਹੁਦਿਆਂ ਦੀ ਸੇਵਾ ਨਿਭਾਈ ਅਤੇ ਅੱਜ ਬੇਦਾਗ ਹੋ ਕੇ ਉਹ ਰਿਟਾਇਰ ਹੋਏ ਨੇ।
ਦਾ ਮੈਂ ਰਿਣੀ ਹੋ ਗਿਆ, ਕਰਜ਼ਦਾਰ ਹੋ ਗਿਆ। ਮੇਰੇ ਇੰਸਪੈਕਟਰ ਨੂੰ ਅੱਜ ਰਿਟਾਇਰਮੈਂਟ ਮੌਕੇ ਤੁਸੀਂ ਸਾਰੇ ਆਏ ਹੋ, ਮਤਲਬ ਪਬਲਿਕ ਦੇ ਬੰਦੇ ਆਏ ਆ ਜਿਨ੍ਹਾਂ ਵਾਸਤੇ ਅਸੀਂ ਡਿਊਟੀ ਕਰਦੇ ਹਾਂ। ਪਬਲਿਕ ਦੇ ਬੰਦੇ ਅੱਜ ਆਏ ਆ ਉਹਨੂੰ ਬੈਸਟ ਵਿਸ਼ਿਜ਼ ਦੇਣ ਵਾਸਤੇ। ਮੈਂ ਇਹੋ ਜਿਹਾ ਸੀਨ ਆਪਣੀ ਜ਼ਿੰਦਗੀ 'ਚ ਪੁਲਿਸ 'ਚ ਤਾਂ ਨਹੀਂ ਦੇਖਿਆ। ਉਹ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਔਰ ਇਹ ਇੱਕ ਪ੍ਰੂਫ ਵੀ ਹੈਗਾ ਵੀ ਇਹਦੀ ਜੋ ਵੀ ਡਿਊਟੀ ਦੇ ਦੇ ਦੌਰਾਨ ਇਹਨੇ ਜੋ ਵੀ ਸੇਵਾਵਾਂ ਦਿੱਤੀਆਂ, ਉਹ ਚੰਗੀਆਂ ਦਿੱਤੀਆਂ ਔਰ ਪ੍ਰੋਫੈਸ਼ਨਲ ਦਿੱਤੀਆਂ। ਜਿਵੇਂ ਹੁਣ ਇਹ ਦੱਸ ਰਹੇ ਸੀਗੇ ਕਿ ਇਹ ਇਹਨਾਂ ਦਾ ਤੁਹਾਡਾ ਹੋਮ ਹਾਂ, ਹੋਮ ਡਿਸਟ੍ਰਿਕਟ ਵੀ ਹੈ ਅਤੇ ਇੱਥੇ ਹੀ ਫਰੀਦਕੋਟ ਸ਼ਹਿਰ 'ਚ ਹੀ ਰਿਹਾਇਸ਼ ਹੈ। ਤਾਂ ਜਿੱਥੇ ਬੰਦਾ ਰਹਿੰਦਾ ਹੋਵੇ, ਉੱਥੇ ਜੇ ਉਹਨੇ ਪੁਲਿਸ ਦੀ ਡਿਊਟੀ ਕਰਨੀ ਹੈ, ਜੇ ਉਹ ਪ੍ਰੋਫੈਸ਼ਨਲ ਹੋ ਹੋ ਕੇ ਡਿਊਟੀ ਕਰਨਾ ਬਹੁਤ ਔਖਾ ਹੈ, ਕਿਉਂਕਿ ਉਹਦੀ ਜਾਣ ਪਛਾਣ ਹੁੰਦੀ ਹੈ ਲੋਕਾਂ ਦੇ ਨਾਲ ਅਤੇ ਉਹਨੂੰ ਓਬਜੈਕਟਿਵਲੀ ਹਰ ਇੱਕ ਮੈਟਰ ਨੂੰ ਚੈੱਕ ਕਰਨਾ, ਜੱਜ ਕਰਨਾ ਬਹੁਤ ਔਖਾ ਹੁੰਦਾ। ਸੋ ਇਹ ਤੁਹਾਡਾ ਸਾਰਿਆਂ ਦਾ ਅੱਜ ਇੱਥੇ ਆਉਣਾ ਇਸ ਚੀਜ਼ ਦਾ ਸਬੂਤ ਹੈਗਾ ਵੀ ਇਹਨਾਂ ਨੇ ਡਿਊਟੀ ਬਹੁਤ ਵਧੀਆ ਨਿਭਾਈ ਔਰ ਮੇਰੇ ਇੰਸਪੈਕਟਰ ਵਾਸਤੇ ਤੁਸੀਂ ਆਏ ਹੋ, ਇਹ ਤੋਂ ਵਧੀਆ, ਇਹ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਨਹੀਂ, ਕਿਉਂਕਿ ਇਹੀ ਮੇਰੀ ਤਾਕਤ ਨੇ। ਐਸ ਐਚ ਓ ਹੋ ਗਏ, ਥੱਲੇ ਮੁਲਾਜ਼ਮ ਹੋ ਗਏ ਜਿਹੜੇ ਸੜਕਾਂ 'ਤੇ ਡਿਊਟੀ ਕਰਦੇ ਆ, ਇਹ ਮੇਰੀ ਤਾਕਤ ਨੇ ਅਤੇ ਇਹਨਾਂ ਦਾ ਤੁਸੀਂ ਮਾਣ ਕੀਤਾ। ਮੈਂ ਤੁਹਾਡਾ ਇਸ ਗੱਲੋਂ ਬਹੁਤ ਮਤਲਬ ਧੰਨਵਾਦ ਕਰਦਾ ਅਤੇ ਰਿਣੀ ਹੈਗਾ। Thank you.
ਪਰਮ ਸਤਿਕਾਰਯੋਗ ਸਰਦਾਰ ਹਰਜੀਤ ਸਿੰਘ ਆਈਪੀਐਸ, ਐਸਐਸਪੀ ਸਾਹਿਬ ਫਰੀਦਕੋਟ, ਜੋ ਸਾਡੇ ਸਭ ਦੇ ਸਤਿਕਾਰਯੋਗ ਨੇ, ਸਮੂਹ ਸਮਾਜ ਸੇਵੀ ਸੰਸਥਾਵਾਂ ਦੇ ਮੁਖੀ, ਉਹਨਾਂ ਦੇ ਮੈਂਬਰ ਸਾਹਿਬਾਨ, ਬਾਕੀ ਵੱਖ-ਵੱਖ ਅਦਾਰਿਆਂ ਤੋਂ, ਸੰਸਥਾਵਾਂ ਤੋਂ ਆਏ ਹੋਏ ਸਾਰੇ ਸਤਿਕਾਰਯੋਗ ਸੱਜਣ, ਮੇਰੇ ਦੋਸਤ, ਕਈ ਪਿੰਡਾਂ ਸਫਲ ਰਿਹਾ। ਮੈਂ ਵਿਸ਼ੇਸ਼ ਧੰਨਵਾਦ ਮਾਨਯੋਗ ਐਸਐਸਪੀ ਸਾਹਿਬ ਦਾ ਕਰਦਾ, ਜਿਨ੍ਹਾਂ ਨੇ ਮੇਰੇ ਤੇ ਮੇਰੀ ਸਰਵਿਸ ਦੇ ਅੰਤਲੇ ਦਿਨ ਤੱਕ ਭਰੋਸਾ ਕਰਦੇ ਹੋਏ ਮੈਨੂੰ ਬਤੌਰ ਮੁੱਖ ਅਫਸਰ ਲਗਾਈ ਰੱਖਿਆ। ਸੋ ਮੈਂ ਉੱਨੀ ਸੌ ਸਤਾਨਵੇਂ ਵਿੱਚ ਇਸ ਸ਼ਹਿਰ ਫਰੀਦਕੋਟ ਵਿੱਚ ਬਤੌਰ ਮੁੱਖ ਮੁਨਸ਼ੀ ਸਿਟੀ ਫਰੀਦਕੋਟ ਤੋਂ ਸ਼ਹਿਰ ਫਰੀਦਕੋਟ ਵਿੱਚ ਜਿਹੜੀ ਸਰਵਿਸ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਮੈਂ ਇੱਥੇ ਤਫਤੀਸ਼ੀ, ਡਿਸਟ੍ਰਿਕਟ ਟ੍ਰੈਫਿਕ ਇੰਚਾਰਜ ਔਰ ਹੋਰ ਵੀ ਤੇ ਦੋ ਵਾਰ ਥਾਣਾ ਸਿਟੀ ਦਾ ਮੁੱਖ ਅਫਸਰ ਡਿਊਟੀ ਕੀਤੀ ਹੈ। ਮੈਨੂੰ ਜੋ ਸੰਸਥਾਵਾਂ ਤੁਸੀਂ ਅੱਜ ਆਈ ਹੋ, ਸਭ ਤੋਂ ਹੀ ਡਿਊਟੀ ਦੌਰਾਨ ਬੜਾ ਵਧੀਆ ਸਹਿਯੋਗ ਮਿਲਦਾ ਰਿਹਾ। ਮੈਨੂੰ ਕਦੇ ਵੀ ਕਿਸੇ ਸਹਾਇਤਾ ਦੀ ਲੋੜ ਪਈ ਤੇ ਮੈਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ। ਮੇਰਾ ਕਦੇ ਵੀ ਕਿਸੇ ਸ਼ਹਿਰੀ ਨਾਲ, ਨਿਵਾਸੀ ਨਾਲ ਕਦੇ ਕੋਈ ਤਕਰਾਰ ਨਹੀਂ ਹੋਇਆ, ਕਿਸੇ ਨਾਲ ਕੋਈ ਗੁੱਸਾ ਨਹੀਂ ਹੋਇਆ, ਸਿਵਾਏ ਪ੍ਰਵੀਨ ਕਾਲਾ ਜੀ ਤੋਂ। ਇਹਨਾਂ ਨਾਲ ਦੋ ਤਿੰਨ ਵਾਰ ਤਕਰਾਰ ਹੋਇਆ ਸ਼ਬਦਾਂ ਦਾ, ਵਿਚਾਰਾਂ ਦਾ। ਇਹ ਅਸਲ ਵਿੱਚ ਪੁਲਿਸ ਦੇ ਸੱਚੇ ਦੋਸਤ ਨੇ। ਇਹ ਪੁਲਿਸ ਦੀਆਂ ਗਲਤੀਆਂ ਦੱਸਦੇ ਰਹਿੰਦੇ ਨੇ ਤੇ ਮੈਂ ਇਹਨਾਂ ਨਾਲ ਬਾਈਟ ਕਰਦਾ ਰਹਿੰਦਾ ਸੀ ਕਿ ਇਹ ਤਾਂ ਇੱਦਾਂ ਹੈ, ਇਹ ਇੱਦਾਂ। ਹੋਰ ਮੇਰਾ ਕਦੇ ਕਿਸੇ ਨਾਲ ਹੋਰ ਕਿਸੇ ਤਰ੍ਹਾਂ ਦਾ ਕੋਈ ਝਗੜਾ ਨਹੀਂ ਹੋਇਆ, ਕਿਸੇ ਨਾਲ ਕਦੇ ਕੋਈ ਗੁੱਸਾ ਨਹੀਂ ਹੋਇਆ। ਮੈਨੂੰ ਸਭ ਨੇ ਸਹਿਯੋਗ ਦਿੱਤਾ। ਮੈਂ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੇਰਾ ਮਾਣ ਵਧਾਉਣ ਆਏ ਹੋਏ ਸੱਜਣਾਂ ਦਾ ਸਭ ਦਾ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਮੇਰਾ ਮਾਣ ਵਧਾਇਆ, ਮੈਨੂੰ ਇੱਕ ਨਵੀਂ ਐਨਰਜੀ ਦਿੱਤੀ। ਦੁਬਾਰਾ ਫੇਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਭ ਦਾ ਧੰਨਵਾਦ ਕਰਦਾ।
ਪਹਿਲੀ ਵਾਰ ਦੇਖਿਆ ਹੋਵੇਗਾ ਕਿਸੇ SHO ਦੀ ਰਿਟਾਇਰਮੈਂਟ ਤੇ ਇੰਨੀ ਸ਼ਾਨਦਾਰ ਵਿਦਾਈ। ਐਮਐਲਏ ਫਰੀਦਕੋਟ ਅਤੇ ਐਸਐਸਪੀ ਵੀ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਏ ਨੇ। ਬਤੌਰ ਥਾਣਾ ਮੁਖੀ ਸ਼ਹਿਰ ਲਈ ਵਧੀਆ ਤੇ ਬੇਦਾਗ ਸੇਵਾਵਾਂ ਨਿਭਾ ਕੇ ਰਿਟਾਇਰਮੈਂਟ ਹੋਣ ਵਾਲੇ ਥਾਣਾ ਮੁਖੀ ਇੰਸਪੈਕਟਰ ਅਮਰਜੀਤ ਸਿੰਘ ਨੂੰ ਅੱਜ ਰਿਟਾਇਰਮੈਂਟ ਵੇਲੇ ਬੜੀ ਸ਼ਾਨਦਾਰ ਵਿਦਾਇਗੀ ਦਿੱਤੀ ਗਈ ਅਤੇ ਉਹਨਾਂ ਨੇ ਆਮ ਲੋਕਾਂ ਨੂੰ ਵੀ ਸੁਨੇਹਾ ਦਿੱਤਾ। ਤਾਂ ਦੱਸ ਦਈਏ ਕਿ SHO ਅਮਰਜੀਤ ਸਿੰਘ ਦੀ ਰਿਟਾਇਰਮੈਂਟ ਤੇ ਥਾਣੇ ਅੰਦਰ ਇੱਕ ਵਿਦਾਇਗੀ ਸਮਾਰੋਹ ਦਾ ਆਯੋਜਨ ਕੀਤਾ ਗਿਆ। ਉੱਥੇ ਹੀ ਫੁੱਲਾਂ ਦੀ ਹਾਰ ਪਾ ਕੇ ਉਹਨਾਂ ਨੂੰ ਸਿਰਪਾਓ ਦਿੱਤਾ ਗਿਆ ਤੇ ਉੱਥੇ ਨਾਲ ਹੀ ਖੁੱਲ੍ਹੀ ਜੀਪ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਸ਼ਾਨਦਾਰ ਤਰੀਕੇ ਦੇ ਨਾਲ ਵਿਦਾ ਕੀਤਾ ਗਿਆ। ਫਰੀਦਕੋਟ ਦੇ ਨਿੱਕੇ ਜਿਹੇ ਪਿੰਡ ਸੁੱਖਣ ਵਾਲਾ ਦੇ ਜੰਮਪਲ ਅਮਰਜੀਤ ਸਿੰਘ ਉੱਨੀ ਸੌ ਸਤਾਨਵੇਂ ਵਿੱਚ ਬਤੌਰ ਮੁੱਖ ਮੁਨਸ਼ੀ ਪਹਿਲੀ ਜੁਆਇਨਿੰਗ ਫਰੀਦਕੋਟ ਥਾਣੇ ਵਿੱਚ ਆਏ ਸਨ। ਇਸ ਤੋਂ ਬਾਅਦ ਉਹਨਾਂ ਨੇ ਇੱਥੇ ਟ੍ਰੈਫਿਕ ਇੰਚਾਰਜ ਅਤੇ ਦੋ ਵਾਰ ਮੁੱਖ ਥਾਣਾ ਅਫਸਰ ਵਜੋਂ ਕਈ ਅਹੁਦਿਆਂ ਦੀ ਸੇਵਾ ਨਿਭਾਈ ਅਤੇ ਅੱਜ ਬੇਦਾਗ ਹੋ ਕੇ ਉਹ ਰਿਟਾਇਰ ਹੋਏ ਨੇ।
ਦਾ ਮੈਂ ਰਿਣੀ ਹੋ ਗਿਆ, ਕਰਜ਼ਦਾਰ ਹੋ ਗਿਆ। ਮੇਰੇ ਇੰਸਪੈਕਟਰ ਨੂੰ ਅੱਜ ਰਿਟਾਇਰਮੈਂਟ ਮੌਕੇ ਤੁਸੀਂ ਸਾਰੇ ਆਏ ਹੋ, ਮਤਲਬ ਪਬਲਿਕ ਦੇ ਬੰਦੇ ਆਏ ਆ ਜਿਨ੍ਹਾਂ ਵਾਸਤੇ ਅਸੀਂ ਡਿਊਟੀ ਕਰਦੇ ਹਾਂ। ਪਬਲਿਕ ਦੇ ਬੰਦੇ ਅੱਜ ਆਏ ਆ ਉਹਨੂੰ ਬੈਸਟ ਵਿਸ਼ਿਜ਼ ਦੇਣ ਵਾਸਤੇ। ਮੈਂ ਇਹੋ ਜਿਹਾ ਸੀਨ ਆਪਣੀ ਜ਼ਿੰਦਗੀ 'ਚ ਪੁਲਿਸ 'ਚ ਤਾਂ ਨਹੀਂ ਦੇਖਿਆ। ਉਹ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਔਰ ਇਹ ਇੱਕ ਪ੍ਰੂਫ ਵੀ ਹੈਗਾ ਵੀ ਇਹਦੀ ਜੋ ਵੀ ਡਿਊਟੀ ਦੇ ਦੇ ਦੌਰਾਨ ਇਹਨੇ ਜੋ ਵੀ ਸੇਵਾਵਾਂ ਦਿੱਤੀਆਂ, ਉਹ ਚੰਗੀਆਂ ਦਿੱਤੀਆਂ ਔਰ ਪ੍ਰੋਫੈਸ਼ਨਲ ਦਿੱਤੀਆਂ। ਜਿਵੇਂ ਹੁਣ ਇਹ ਦੱਸ ਰਹੇ ਸੀਗੇ ਕਿ ਇਹ ਇਹਨਾਂ ਦਾ ਤੁਹਾਡਾ ਹੋਮ ਹਾਂ ਹੋਮ ਡਿਸਟ੍ਰਿਕਟ ਵੀ ਹੈ ਅਤੇ ਇੱਥੇ ਹੀ ਫਰੀਦਕੋਟ ਸ਼ਹਿਰ 'ਚ ਹੀ ਰਿਹਾਇਸ਼ ਹੈ। ਤਾਂ ਜਿੱਥੇ ਬੰਦਾ ਰਹਿੰਦਾ ਹੋਵੇ, ਉੱਥੇ ਜੇ ਉਹਨੇ ਪੁਲਿਸ ਦੀ ਡਿਊਟੀ ਕਰਨੀ ਹੈ, ਜੇ ਉਹ ਪ੍ਰੋਫੈਸ਼ਨਲ ਹੋ ਹੋ ਕੇ ਡਿਊਟੀ ਕਰਨਾ ਬਹੁਤ ਔਖਾ ਹੈ, ਕਿਉਂਕਿ ਉਹਦੀ ਜਾਣ ਪਛਾਣ ਹੁੰਦੀ ਹੈ ਲੋਕਾਂ ਦੇ ਨਾਲ ਅਤੇ ਉਹਨੂੰ ਓਬਜੈਕਟਿਵਲੀ ਹਰ ਇੱਕ ਮੈਟਰ ਨੂੰ ਚੈੱਕ ਕਰਨਾ, ਜੱਜ ਕਰਨਾ ਬਹੁਤ ਔਖਾ ਹੁੰਦਾ। ਸੋ ਇਹ ਤੁਹਾਡਾ ਸਾਰਿਆਂ ਦਾ ਅੱਜ ਇੱਥੇ ਆਉਣਾ ਇਸ ਚੀਜ਼ ਦਾ ਸਬੂਤ ਹੈਗਾ ਵੀ ਇਹਨਾਂ ਨੇ ਡਿਊਟੀ ਬਹੁਤ ਵਧੀਆ ਨਿਭਾਈ ਔਰ ਮੇਰੇ ਇੰਸਪੈਕਟਰ ਵਾਸਤੇ ਤੁਸੀਂ ਆਏ ਹੋ, ਇਹ ਤੋਂ ਵਧੀਆ, ਇਹ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਨਹੀਂ, ਕਿਉਂਕਿ ਇਹੀ ਮੇਰੀ ਤਾਕਤ ਨੇ। ਐਸ ਐਚ ਓ ਹੋ ਗਏ, ਥੱਲੇ ਮੁਲਾਜ਼ਮ ਹੋ ਗਏ ਜਿਹੜੇ ਸੜਕਾਂ 'ਤੇ ਡਿਊਟੀ ਕਰਦੇ ਆ, ਇਹ ਮੇਰੀ ਤਾਕਤ ਨੇ ਅਤੇ ਇਹਨਾਂ ਦਾ ਤੁਸੀਂ ਮਾਣ ਕੀਤਾ। ਮੈਂ ਤੁਹਾਡਾ ਇਸ ਗੱਲੋਂ ਬਹੁਤ ਮਤਲਬ ਧੰਨਵਾਦ ਕਰਦਾ ਅਤੇ ਰਿਣੀ ਹੈਗਾ। Thank you.
ਪਰਮ ਸਤਿਕਾਰਯੋਗ ਸਰਦਾਰ ਹਰਜੀਤ ਸਿੰਘ ਆਈਪੀਐਸ, ਐਸਐਸਪੀ ਸਾਹਿਬ ਫਰੀਦਕੋਟ, ਜੋ ਸਾਡੇ ਸਭ ਦੇ ਸਤਿਕਾਰਯੋਗ ਨੇ, ਸਮੂਹ ਸਮਾਜ ਸੇਵੀ ਸੰਸਥਾਵਾਂ ਦੇ ਮੁਖੀ, ਉਹਨਾਂ ਦੇ ਮੈਂਬਰ ਸਾਹਿਬਾਨ, ਬਾਕੀ ਵੱਖ-ਵੱਖ ਅਦਾਰਿਆਂ ਤੋਂ, ਸੰਸਥਾਵਾਂ ਤੋਂ ਆਏ ਹੋਏ ਸਾਰੇ ਸਤਿਕਾਰਯੋਗ ਸੱਜਣ, ਮੇਰੇ ਦੋਸਤ, ਕਈ ਪਿੰਡਾਂ ਸਫਲ ਰਿਹਾ। ਮੈਂ ਵਿਸ਼ੇਸ਼ ਧੰਨਵਾਦ ਮਾਨਯੋਗ ਐਸਐਸਪੀ ਸਾਹਿਬ ਦਾ ਕਰਦਾ, ਜਿਨ੍ਹਾਂ ਨੇ ਮੇਰੇ ਤੇ ਮੇਰੀ ਸਰਵਿਸ ਦੇ ਅੰਤਲੇ ਦਿਨ ਤੱਕ ਭਰੋਸਾ ਕਰਦੇ ਹੋਏ ਮੈਨੂੰ ਬਤੌਰ ਮੁੱਖ ਅਫਸਰ ਲਗਾਈ ਰੱਖਿਆ। ਸੋ ਮੈਂ ਉੱਨੀ ਸੌ ਸਤਾਨਵੇਂ ਵਿੱਚ ਇਸ ਸ਼ਹਿਰ ਫਰੀਦਕੋਟ ਵਿੱਚ ਬਤੌਰ ਮੁੱਖ ਮੁਨਸ਼ੀ ਸਿਟੀ ਫਰੀਦਕੋਟ ਤੋਂ ਸ਼ਹਿਰ ਫਰੀਦਕੋਟ ਵਿੱਚ ਜਿਹੜੀ ਸਰਵਿਸ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਮੈਂ ਇੱਥੇ ਤਫਤੀਸ਼ੀ, ਡਿਸਟ੍ਰਿਕਟ ਟ੍ਰੈਫਿਕ ਇੰਚਾਰਜ ਔਰ ਹੋਰ ਵੀ ਤੇ ਦੋ ਵਾਰ ਥਾਣਾ ਸਿਟੀ ਦਾ ਮੁੱਖ ਅਫਸਰ ਡਿਊਟੀ ਕੀਤੀ ਹੈ। ਮੈਨੂੰ ਜੋ ਸੰਸਥਾਵਾਂ ਤੁਸੀਂ ਅੱਜ ਆਈ ਹੋ, ਸਭ ਤੋਂ ਹੀ ਡਿਊਟੀ ਦੌਰਾਨ ਬੜਾ ਵਧੀਆ ਸਹਿਯੋਗ ਮਿਲਦਾ ਰਿਹਾ। ਮੈਨੂੰ ਕਦੇ ਵੀ ਕਿਸੇ ਸਹਾਇਤਾ ਦੀ ਲੋੜ ਪਈ ਤੇ ਮੈਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ। ਮੇਰਾ ਕਦੇ ਵੀ ਕਿਸੇ ਸ਼ਹਿਰੀ ਨਾਲ, ਨਿਵਾਸੀ ਨਾਲ ਕਦੇ ਕੋਈ ਤਕਰਾਰ ਨਹੀਂ ਹੋਇਆ, ਕਿਸੇ ਨਾਲ ਕੋਈ ਗੁੱਸਾ ਨਹੀਂ ਹੋਇਆ, ਸਿਵਾਏ ਪ੍ਰਵੀਨ ਕਾਲਾ ਜੀ ਤੋਂ। ਇਹਨਾਂ ਨਾਲ ਦੋ ਤਿੰਨ ਵਾਰ ਤਕਰਾਰ ਹੋਇਆ ਸ਼ਬਦਾਂ ਦਾ, ਵਿਚਾਰਾਂ ਦਾ। ਇਹ ਅਸਲ ਵਿੱਚ ਪੁਲਿਸ ਦੇ ਸੱਚੇ ਦੋਸਤ ਨੇ। ਇਹ ਪੁਲਿਸ ਦੀਆਂ ਗਲਤੀਆਂ ਦੱਸਦੇ ਰਹਿੰਦੇ ਨੇ ਤੇ ਮੈਂ ਇਹਨਾਂ ਨਾਲ ਬਾਈਟ ਕਰਦਾ ਰਹਿੰਦਾ ਸੀ ਕਿ ਇਹ ਤਾਂ ਇੱਦਾਂ ਹੈ, ਇਹ ਇੱਦਾਂ। ਹੋਰ ਮੇਰਾ ਕਦੇ ਕਿਸੇ ਨਾਲ ਹੋਰ ਕਿਸੇ ਤਰ੍ਹਾਂ ਦਾ ਕੋਈ ਝਗੜਾ ਨਹੀਂ ਹੋਇਆ, ਕਿਸੇ ਨਾਲ ਕਦੇ ਕੋਈ ਗੁੱਸਾ ਨਹੀਂ ਹੋਇਆ। ਮੈਨੂੰ ਸਭ ਨੇ ਸਹਿਯੋਗ ਦਿੱਤਾ। ਮੈਂ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੇਰਾ ਮਾਣ ਵਧਾਉਣ ਆਏ ਹੋਏ ਸੱਜਣਾਂ ਦਾ ਸਭ ਦਾ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਮੇਰਾ ਮਾਣ ਵਧਾਇਆ, ਮੈਨੂੰ ਇੱਕ ਨਵੀਂ ਐਨਰਜੀ ਦਿੱਤੀ। ਦੁਬਾਰਾ ਫੇਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਭ ਦਾ ਧੰਨਵਾਦ ਕਰਦਾ।